ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ।
ਓਏ
ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਨਾਰਲੀ, ਤਹਿਸੀਲ ਭਿੱਖੀਵਿੰਡ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਸਿਰਫ 8-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਨਾਰਲੀ, ਖਾਲੜਾ ਪਿੰਡ ਬਿਲਕੁਲ ਨਜ਼ਦੀਕ ਆ, ਅਮੀਸ਼ਾ ਪਿੰਡ ਬਿਲਕੁਲ ਲਾਗੇ, ਸਿੱਧਵਾਂ ਪਿੰਡ ਬਿਲਕੁਲ ਨਜ਼ਦੀਕ। ਓਨਰ ਵੀਰ ਹਰਪ੍ਰੀਤ ਸਿੰਘ ਉਹਨਾਂ ਦੇ ਅੱਜ ਘਰ ਵਿਜ਼ਿਟ ਕੀਤੀ ਹੈ ਦੋਸਤੋ। ਸੈਕੰਡ ਵੀਡੀਓ ਅੱਜ, ਤਕਰੀਬਨ ਕੋਈ 10 ਕੁ ਦਿਨ ਪਹਿਲਾਂ ਇੱਕ ਵੀਡੀਓ ਆਪਾਂ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀ ਇਸ ਫਾਰਮ ਤੋਂ, ਇਸ ਘਰੋਂ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਐਨੀਮਲ ਭਰਾਵਾਂ ਨੂੰ ਦਿਖਾਉਣੇ ਆ। 2 ਵਹਿੜਾਂ ਸੂਈਆਂ ਸਵਾਈਆਂ ਨੇ ਬਿਲਕੁਲ ਤਾਜ਼ੀਆਂ, ਇੱਕ ਤੋਕੜ ਗੱਭਣ ਝੋਟੀ ਦਿਖਾਉਣੀ ਆ ਤੁਹਾਨੂੰ, ਇੱਕ ਬਿਲਕੁਲ ਸੱਜਰ ਤਾਜ਼ੀ ਸੂਈ ਝੋਟੀ ਆ, ਤਕਰੀਬਨ 13 14 14 ਕਿਲੋ ਦੁੱਧ ਹਾਜ਼ਰ। ਅੱਜ ਤਰੀਕ ਤੁਸੀਂ ਨੋਟ ਕਰ ਲਓ 13 ਫਰਵਰੀ ਤੇ ਸਮਾਂ ਕੋਈ ਸ਼ਾਮ ਦੇ 4 4:30 ਵਜੇ ਦਾ ਟਾਈਮ ਆ। ਮਾਲ ਤਕਰੀਬਨ ਸਾਰਾ ਸੂਇਆ ਸਵਾਇਆ, ਰੇਟ ਪ੍ਰੋਪਰ ਦੁੱਧ ਦੀ ਡਿਟੇਲ, ਸੂਵੇ ਦੀ ਡਿਟੇਲ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਮਿਲ ਜੂਗੀ। ਬਾਕੀ ਤੁਸੀਂ ਵਿਜ਼ਿਟ ਕਰ ਲਿਓ, ਠੀਕ ਆ ਜੀ। ਕੋਈ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰਦਾ ਤੇ ਹਰੀਕੇ ਪੱਤਣ ਤੋਂ ਸਿਰਫ ਕੋਈ 38 40 ਕਿਲੋਮੀਟਰ ਦੀ ਦੂਰੀ ਤੇ ਪਿੰਡ ਨਾਰਲੀ, ਖਾਲੜਾ ਪਿੰਡ ਵੱਡਾ ਬਿਲਕੁਲ ਲਾਗੇ ਆ। ਬਾਕੀ ਲੋਕੇਸ਼ਨ ਲਾ ਕੇ ਵੀ ਤੁਸੀਂ ਇਸ ਜਗ੍ਹਾ ਤੇ ਵਿਜ਼ਿਟ ਕਰ ਸਕਦੇ ਜੇ। ਸਭ ਤੋਂ ਪਹਿਲਾਂ ਹਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣੀ?
ਹੋਰ ਭਾਜੀ ਕਾਇਮ?
ਵਧੀਆ ਵਧੀਆ, ਹੋਰ ਪਰਿਵਾਰ ਠੀਕ ਠਾਕ ਹੈ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਆ। ਹਰਪ੍ਰੀਤ ਵੀਰੇ, ਉਦੋਂ ਵੀ ਆਪਾਂ ਘੱਟੋ ਘੱਟ ਵੀ 8-10 ਦਿਨ ਦਾ ਸਮਾਂ ਹੋ ਗਿਆ, ਇੱਕ ਵੀਡੀਓ ਪਾਈ ਸੀ ਆਪਣੇ ਘਰੋਂ, ਉਹਦੇ ਵਿੱਚ 5-6 ਨਗ ਵਿਖਾਏ ਸੀਗੇ, ਤਕਰੀਬਨ ਮਾਲ ਵੇਖ ਵੂਖ ਹੀ ਗਿਆ।
ਹਾਂਜੀ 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 ਵੇਖ ਗਿਆ, ਵੇਖ ਗਿਆ, ਵਧੀਆ ਮਾਲ ਵਿਕਿਆ, ਸੋਹਣਾ।
ਠੀਕ ਆ ਜੀ।
ਹਾਂਜੀ ਹਾਂਜੀ ਚੰਗੇ ਸੀ ਪਸ਼ੂ।
ਬਾਕੀ ਪਸ਼ੂ ਚੰਗੇ ਸੀਗੇ, ਰੇਟ ਜਾਇਜ਼ ਸੀਗਾ?
ਹਾਂਜੀ ਹਾਂ, ਰੇਟ ਜਾਇਜ਼ ਜੀ।
ਠੀਕ ਆ।
ਬਹੁਤ ਬਹੁਤ ਭੈਣ ਭਰਾਵਾਂ ਦੇ ਬਾਅਦ ਚ ਵੀ ਫੋਨ ਆਏ ਇਸ ਰੇਟ ਦੇ ਡੰਗਰ ਲੈ ਕੇ ਦੂਜੇ ਦਾ ਸਾਨੂੰ ਵੀਡੀਓ ਪਾਓ, ਸੰਪਰਕ ਕਰੋ ਦੂਜੇ ਦਾ।
ਹੂੰ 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 ਆਹ
ਹੁਣ ਵੀ ਚੰਗੇ ਡੰਗਰ ਸਾਰੇ ਦੂਜੇ ਦਾ, ਰੇਟ ਵੀ ਦੂਜੇ ਦਾ ਜਾਇਜ਼ ਆ।
ਆ ਠੀਕ ਆ।
ਤੇ ਹਾਂ ਹਾਂ, ਤੋਕੜ ਗੱਭਣ ਇੱਕ ਝੋਟੀ ਬਾਹਲੀ ਚੰਗੀ ਆ, ਇੱਕ ਤਾਜੀ ਸੂਈ ਆ, 20 ਕੁ ਦਿਨਾਂ ਦਾ ਸੂਆ, 14 ਕਿਲੋ ਦੁੱਧ ਤਿਆਰ ਹੈ ਜੀ, ਕਰੂਗੀ।
ਤੋਕੜ ਗੱਭਣ ਇੱਕ ਮੱਝ ਆ ਗਈ ਆਪਣੇ ਕੋਲ ਹਨਾ। ਹੂੰ ਹੂੰ ਠੀਕ ਆ ਜੀ, ਠੀਕ ਆ, ਠੀਕ ਆ।
ਆਹ ਗਾਂ ਵੱਡੀ ਆ।
ਇਹ ਵੀ ਚੰਗੀ ਸ਼ਾਇਦ ਦੀ ਤਸੱਲੀ ਤੇ ਆਈ ਆ।
ਹਾਂ ਹਾਂ, ਇਹ ਅੱਜ ਸਵੇਰੇ ਸੂਈ ਆ, ਜੇਰ ਜੂਰ ਵਧੀਆ ਪਾਤੀ ਆ।
ਠੀਕ ਆ ਜੀ, ਠੀਕ ਆ ਜੀ।
ਹਾਂ, ਇਹ ਪਰਸੋਂ ਰਾਤ ਸੂਈ ਆ, ਇਹਦੇ ਮਗਰ ਵੱਛੀ ਚੰਗੀ ਆ ਗਈ।
ਬਿਲਕੁਲ। ਲਓ ਵੀ ਡਿਟੇਲ ਆਪਾਂ ਸਾਂਝੀ ਕਰਦੇ ਆ, ਵੀਡੀਓ ਮੇਰਾ ਭਰਾ ਤਸੱਲੀ ਨਾਲ ਵੇਖਿਆ ਜੇ ਪੂਰੀ ਐਂਡ ਤੱਕ।
ਹਾਂਜੀ
ਬਾਕੀ ਸਟਾਰਟਿੰਗ ਦੇ ਵਿੱਚ ਹੀ ਆਪਾਂ ਜ਼ਿਕਰ ਕਰਦੇ ਆ ਸਾਰੇ ਭਰਾਵਾਂ ਨੂੰ, ਮਾਲ ਸੋਇਆ ਸਵਾਇਆ ਆਪਣਾ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ ਜੀ। ਹਮੇਸ਼ਾ ਆਪਾਂ ਨੋਟ ਕਰਾਈਦਾ ਭਰਾਵਾਂ ਨੂੰ, ਗੱਭਣ ਪਸ਼ੂ ਆਪਣਾ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਸ਼ੁਰੂਆਤ ਕਰਦੇ ਆ ਵੀਰ ਹਰਪ੍ਰੀਤ, ਇਧਰਲੇ ਪਾਸਿਓਂ ਆ ਜਾਓ। ਪਹਿਲੇ ਨੰਬਰ ਤੇ ਵਹਿੜ ਦਿਖਾ ਰਹੇ ਆਪਾਂ, ਸੂਬਿਆਂ ਦੇ ਵਿੱਚ ਇਹਦੀ ਡਿਟੇਲ ਦੱਸ ਦਿਓ, ਸੂਆ ਕਿੰਨਵਾਂ ਹੋ ਗਈ ਵਹਿੜ?
ਹਾਂਜੀ ਹਾਂਜੀ, ਇਹ ਤੀਜਾ ਸੂਆ ਸੂਈ ਆ ਜੀ, ਇੱਕ ਹੀ ਵੈੜ ਆ।
ਤੀਜਾ ਸੂਆ, ਮਗਰ ਤੇ ਬੱਚਾ ਮੇਲ ਕਾਫ ਆ।
ਹਾਂਜੀ ਹਾਂਜੀ, ਮੇਲ ਕਾ ਬੱਚਾ ਆ ਗਿਆ ਜੀ।
ਠੀਕ ਹੈ ਜੀ,
ਅੱਜ ਤੜਕੇ ਸੂਈ ਆ ਜੀ ਇਹ, 8:30 9 ਵਜੇ ਦਾ ਟਾਈਮ ਆ।
ਹਾਂ ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ
ਤੇ ਬਾਕੀ ਹਰਪ੍ਰੀਤ ਅੱਜ ਮਾਰਨਿੰਗ ਤੜਕੇ ਸੂਈ ਆ, ਜੇਰ ਜੂਰ ਪਾਤੀ ਇਹਨੇ ਪੂਰੀ?
ਹਾਂਜੀ, ਜੇਰ ਜਾਰ ਵਧੀਆ ਪਾਤੀ ਆ, 10 10:30 ਵਜੇ ਜੇਰ ਜਾਰ ਪਾਤੀ ਆ ਦੂਜੇ ਦਾ।
ਹਾਂਜੀ,
ਤੇ ਬੋਲਾ ਆਪਾਂ ਦੂਜੇ ਦਾ ਇਹਦੇ ਥੱਲਿਓਂ ਦੋ ਵਾਰਾਂ ਹੌਲੀ ਕੀਤੀ ਆ, 4 ਕਿਲੋ ਪਹਿਲਾਂ ਚੋਇਆ ਦੂਜੇ ਦਾ, ਪਿਆ ਤਾਂ ਨਾਲ ਦੀ ਨਾਲ 4-5 ਕਿਲੋ ਹੋਰ ਚੋਇਆ।
ਆਹ ਆਹ
ਚੰਗੇ ਦੁੱਧ ਵਾਲੀ ਵੱਛੀ ਆ।
ਠੀਕ ਆ, ਬਿਲਕੁਲ ਬਿਲਕੁਲ। ਮਤਲਬ ਕਿ 10 10 11 10 ਕਿਲੋ ਜਿਹੜਾ ਬੋਲਾ ਚੋ ਲਿਆ ਤਕਰੀਬਨ ਹਨਾ।
ਹਾਂਜੀ ਹਾਂਜੀ ਹਾਂਜੀ, ਚੋ ਲਿਆ ਇਹਦੇ ਥੱਲਿਓਂ।
ਬਿਲਕੁਲ।
ਹਾਂਜੀ, ਸ਼ਾਮਾਂ ਦੀ ਚਵਾਈ ਫੇਰ ਹੋਊਗੀ ਇੱਕ ਵਾਰ।
ਲਓ ਵੀ ਇਧਰੋਂ ਤੁਹਾਨੂੰ ਇੱਕ ਵਾਰੀ ਲੇਵੇ ਆਰਡਰ ਦੀ ਕੁਆਲਿਟੀ ਚੈੱਕ ਕਰਾਉਣੇ ਆ, ਠੀਕ ਆ ਜੀ। ਫੈਸ਼ਨ ਫੂਸ਼ਨ ਬੈਠ ਦਾ ਚੰਗਾ ਰੰਗ ਬਾਜ ਆ। ਲੇਵੇ ਆਰਡਰ ਦੀ ਕੁਆਲਿਟੀ ਤੋਂ ਨਾਰਮਲੀ ਚਲੋ ਸਾਰੇ ਭਰਾਵਾਂ ਨੇ ਇੱਕ ਆਈਡੀਆ ਲਾ ਹੀ ਲੈਣਾ।
ਕਿਉਂਕਿ ਪਾਰਖੂ ਭਰਾ ਹੋ ਤੁਸੀਂ ਸਾਰੇ, ਠੀਕ ਆ ਜੀ। ਪਸ਼ੂ ਪਾਲਕ ਵੀਰ ਜਿਹੜੇ ਨਿੱਤ ਕੋਈ 2-4 ਐਨੀਮਲ ਜਿਨ੍ਹਾਂ ਨੇ ਰੱਖੇ ਆ ਜਾਂ ਕੋਈ 30-40 ਐਨੀਮਲ ਫਾਰਮ ਦੇ ਵਿੱਚ ਰੱਖੇ ਆ, ਕੁਆਲਿਟੀ ਤੁਹਾਡੇ ਸਾਹਮਣੇ ਆ। ਬਾਕੀ ਵੇਖ ਕੇ ਹਰੇਕ ਭਰਾ ਨੇ ਆਈਡੀਆ ਲਾ ਲੈਣਾ। ਦੂਜਾ ਸੂਆ ਆ, ਬੱਚਾ ਤੁਹਾਨੂੰ ਵਿਖਾ ਦਿੰਦੇ ਆ, ਨਾੜੂਆ ਨਾਲ ਆ, ਮਗਰ ਇਹਦੇ ਮੇਲ ਕਾਫ ਆ। ਮਾਰੋ ਨੀਗਾ। ਠੀਕ ਆ, ਓਕੇ। ਹਰਪ੍ਰੀਤ, ਚਵਾਈ ਚਵਾਈ ਦੀ ਚੰਗੀ ਨਿਕਲੀ ਬੈੜ?
ਬਹੁਤ ਵਧੀਆ ਜੀ, ਥਣ ਥੁਣ ਬਹੁਤ ਵਧੀਆ ਲੱਗਾ, ਚੋਣ ਚਾਣ ਬਹੁਤ ਠੰਡੀ ਧੀਰੀ ਹੈ, ਕੋਈ ਵੰਗੇ ਦੀ ਲੋੜ ਵੀ ਨਹੀਂ ਹੈ, ਜਿੱਦਾਂ ਮਰਜ਼ੀ ਭੈਣ ਭਰਾ ਦੋਵੇਂ ਪਾਸੇ ਬਹਿ ਕੇ ਭਾਵੇਂ ਚਵਾਈ ਕਰੇ।
ਹਾਂ ਠੀਕ ਆ, ਠੀਕ। ਇਹਨੂੰ ਹਰਪ੍ਰੀਤ ਖੋਲਿਆ ਜਾਂ ਮਾੜਾ ਤੋੜ ਕੇ ਦਿਖਾਈਏ ਵੀਰ।
ਠੀਕ ਹੈ ਸੰਧੂ।
ਤੇ ਕੋਈ ਪਿਛਲੇ ਸੂਏ ਦਾ ਮਿਲਕ ਕੋਈ ਡਿਟੇਲ ਉਹਨਾਂ ਨੇ ਦਿੱਤੀ ਹੋਵੇ ਬੈਕਗ੍ਰਾਉਂਡ
ਇਹ ਸੰਧੂ ਸਾਹਿਬ ਉਹ ਤੇ ਆਪਣਾ 28 ਤੋਂ 30 ਕਹਿੰਦੇ ਸੀ।
ਆ। ਚਲੋ ਹਰੇਕ ਬੰਦਾ ਕਹਿੰਦਾ ਪਸ਼ੂ ਵੇਚਣ ਦਾ ਵੀ ਕਹਿੰਦਾ, ਬਾਕੀ ਜ਼ਿਆਦਾ ਨਹੀਂ ਤਾਂ ਕੋਈ ਆ।
ਤਾਂ ਹਾਂ, ਵੇਚਣਾ ਕੋਈ 2-4 ਕਿਲੋ ਵੱਧ ਵੀ ਦੱਸਦਾ ਹੈ। ਇਸ ਟਾਈਮ ਹੀ ਦੂਜੇ ਦਾ ਬੱਚੀ ਬਾਹਰ ਨਹੀਂ, 28-30 ਕਿਲੋ ਬੜੇ ਆਰਾਮ ਨਾਲ ਦੂਜੇ ਦਾ ਪਾ ਜੂਗੀ।
ਠੀਕ ਹੈ ਵੀਰੇ। ਬਾਕੀ ਹਾਈਟ ਕੱਦ ਦੀ ਇੱਕ ਵਾਰੀ ਆਪਾਂ ਜ਼ਰੂਰ ਜ਼ਿਕਰ ਕਰਦੇ ਨੇ ਦੋਸਤੋ। ਆਮ ਨਾਰਮਲ ਮੀਡੀਅਮ ਹਾਈਟ ਦੇ ਵਿੱਚ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਮੰਨ ਲਿਓ। ਵਹਿੜ ਵੱਡੀ ਆ ਵੈਸੇ, ਜੇ ਦੁੱਧ ਪੱਖ ਤੋਂ ਵੇਖੀਏ ਤੇ ਦੁੱਧ ਚੰਗਾ ਚਵਾ ਜਾਊਗੀ। ਬਾਕੀ ਅੱਡੋ ਅੱਡ ਥਣ ਲੱਗਾ, ਜਿਵੇਂ ਨਾਰਮਲੀ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਗਿੱਠ ਗਿੱਠ ਤੇ ਥਣ ਲੱਗਾ। ਵਿਰਲ ਵੰਡ ਸਪੇਸ ਪੂਸ ਬਹੁਤ ਵਧੀਆ, ਫੇਸ ਕੁਆਲਿਟੀ ਬਿਲਕੁਲ ਆਹ ਵੇਖੋ ਪਟਾ ਪੁਟਾ ਆਉਂਦਾ, ਠੀਕ ਹੈ ਜੀ, ਇੱਕ ਪਾਸੇ ਟੇਢਾ। ਇਧਰੋਂ ਤੁਹਾਨੂੰ ਲੇਵੇ ਦੀ ਕੁਆਲਿਟੀ ਵਿਖਾ ਦਿੰਦੇ ਆ ਵੀ ਦੋ ਕੁ ਚਵਾਈਆਂ ਵੀਰਾਂ ਦਾ ਵੀ ਕੀਤੀਆਂ ਨੇ। 9 10 9 10 11 ਕਿਲੋ ਜਿਹੜਾ ਬੋਲਾ ਇਹਦੇ ਥੱਲਿਓਂ ਕੱਢਿਆ ਗਿਆ, ਠੀਕ ਹੈ ਜੀ। ਚਲੋ ਇੱਕ ਅੱਧੀ ਚਵਾਈ ਦੇ ਵਿੱਚ, ਇੱਕ ਜਾਂ ਦੋ ਚਵਾਈਆਂ ਦੇ ਵਿੱਚ ਪੂਰੀ ਬੋਲੇ ਤੋਂ ਸਾਫ਼ ਕਰ ਦਿੱਤੀ ਜਾਊਗੀ।
ਹਾਂਜੀ
ਲੈ ਵੀ ਵੀਰ ਹਰਪ੍ਰੀਤ ਤੋਰ ਲੋ ਲੰਮਾ। ਪਿੱਠ ਪੁੜੇ ਵਾਲੀ ਵੈੜ ਆ, ਚੌੜਾ ਪਿੱਠ ਪੁੜਾ। ਚਲੋ ਥੋੜਾ ਸੂ ਸਵਾ ਦੇ ਵਿੱਚ ਜ਼ਰੂਰ ਆ ਪਸ਼ੂ, ਕਿਉਂਕਿ ਸੂਈ ਸਵਾਈ ਆ ਕਰਮ ਵਾਲੀ ਅੱਜ। ਆਹ ਦੇਖੋ,
ਚਲੋ।
ਠੀਕ ਹੈ, ਓਕੇ। ਹਰਪ੍ਰੀਤ, ਕੀ ਡਿਮਾਂਡ ਦਾ ਮੁੱਲ ਕੀ ਕਰਦੇ ਪਏ ਵੈੜ ਦਾ?
ਹਾਂਜੀ, ਮੁੱਲ ਸੰਧੂ ਸਾਹਿਬ ਭਾਵੇਂ ਲੱਖ ਕਰ ਲਓ ਦੂਜੇ ਦਾ,
ਆਹ
95 ਕਰ ਲਓ, ਹਾਂ ਨਾ 90,000 ਚੋਂ 2000 ਰੁਪਏ ਛੱਡ ਦਿਆਂਗੇ।
90 ਚੋਂ 88 ਦੀ ਹੈ।
ਹਾਂਜੀ, 88,000 ਦੀ ਦੇ ਦਾਂਗੇ।
ਠੀਕ ਹੈ ਵੀਰੇ।
ਹਾਂਜੀ, ਬਾਕੀ ਕੋਈ ਭੈਣ ਭਰਾ ਦੂਰ ਨੇੜੇ ਆਊਗਾ ਦੂਜੇ ਦਾ ਮਾਨਤਾਨ ਕਰਾਂਗੇ ਉਹਦਾ।
ਆ ਥੋੜਾ ਬਹੁਤਾ ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ, ਹੋ ਜਾਊਗਾ ਜੀ।
ਲਓ ਵੀ 88,000 ਦੀ ਕਿਸਾਨ ਵੀਰੋ ਇਹ ਜਿਹੜੀ ਵੈੜ ਤੁਹਾਨੂੰ ਮਿਲ ਜੂਗੀ। ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਹੋਈ ਮੌਕੇ ਤੇ ਕੋਈ ਸੱਜਣ ਸੌਦਾ ਕਰਦਾ, ਥੋੜਾ ਬਹੁਤਾ ਹੋਰ ਮਾਨਤਾਨ ਹੋ ਜਾਊਗਾ।
ਹਾਂਜੀ,
ਬਾਕੀ ਚਵਾਈ ਚਬੂਈ ਦੀ ਪੂਰੀ ਪਰਫੈਕਟ ਆ, ਠੀਕ ਆ ਜੀ।
ਬਹੁਤ ਵਧੀਆ ਜੀ, ਚੋਣ ਚਾਣ ਤੇ ਪਸ਼ੂ ਕਿਹੜਾ ਰੋਕ ਰੋਕ ਦਾ ਥਣ ਕਰ ਆਉਂਦੀ ਹੈ, ਭਾਵੇਂ ਦੋਵੇਂ ਪਾਸਿਓਂ ਬਹਿ ਕੇ ਚੋਈ ਕਰੀਏ, ਉਹ ਕੋਈ ਮੰਗੇ ਦੀ ਲੋੜ ਵੀ ਨਹੀਂ ਰਹੀ, ਏਡੀ ਠੰਡੀ ਧੀਰੀ ਹੈ।
ਚਲੋ ਆ ਠੀਕ ਆ, ਠੀਕ ਆ।
ਹਾਂਜੀ
ਅੱਗੇ ਅੱਗੇ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਵੀਰ ਆਹ ਹੈਗੇ ਵੈੜ ਆ ਗਈ ਕ੍ਰੋਸ।
ਹਾਂਜੀ
ਇਸ ਵੈੜ ਵੱਛੀ ਦਾ ਕੀ ਵੇਰਵਾ ਜੀ?
ਹਾਂਜੀ, ਇਹ ਅਜੇ ਪਰਸੋਂ ਰਾਤ ਹੀ ਸੂਈ ਆ ਸੰਧੂ ਸਾਹਿਬ, ਬੱਚੀ ਬਹੁਤ ਵਧੀਆ ਦਿੱਤੀ, ਵੇਖੋ ਨਾੜੂ ਨਾਲ ਹੈ ਜੀ।
ਠੀਕ ਆ ਜੀ। ਹਾਂ ਲਓ ਜੀ, ਇਹ ਪਰਸੋਂ ਦੀ ਸੂਈ ਆ, ਮਗਰ ਚੰਗੇ ਸੀਮਨ ਦੀ ਵੱਛੀ ਆ।
ਹਾਂਜੀ
ਬਾਕੀ ਕਰੈਕਟਰ ਮੇਰਾ ਭਰਾ ਤੁਸੀਂ ਵੇਖ ਲਓ, ਬਿਲਕੁਲ ਸਮਾਲ ਟਾਇਲ ਆ, ਨਾੜੂਆ ਨਾਲ ਆ ਬੱਚੇ ਦੇ। ਪਰਸੋਂ ਅੱਜ ਤੀਜਾ ਕੁ ਦਿਨ ਆ ਤਕਰੀਬਨ, ਹਨਾ?
ਹਾਂਜੀ, ਅੱਜ ਤੀਜਾ ਦਿਨ ਹੈ ਜੇ, ਚੌਥੀ ਕੁ ਚਵਾਈ ਇਹਦੀ ਮਤਲਬ ਵੀ ਹੋਈ ਆ ਅੱਜ ਸਵੇਰੇ।
ਅੱਛਾ, ਬੋਲਾ ਕਿੰਨਾ ਕੁ ਵੀਰੇ ਦੇ ਥੱਲੇ?
ਹਾਂਜੀ, ਬੋਲਾ ਇਸ ਟਾਈਮ ਇਹਦੇ ਥੱਲੇ 13 ਕਿਲੋ ਆ ਜੀ, ਤਿਆਰ ਬੋਲਾ ਜਿਹੜਾ।
13 ਕਿਲੋ।
ਹਾਂਜੀ, ਦੋ 17-18 ਕਿਲੋ ਬੜੇ ਆਰਾਮ ਨਾਲ ਪਾ ਜੂਗੀ।
ਠੀਕ ਆ। ਬਾਕੀ ਥਣ ਥੁਣੇ ਵੀ ਕਰਮ ਵਾਲੀ ਦਾ ਦੋਹਰਾ ਹੀ ਲੱਗਾ, ਹਨਾ?
ਹਾਂਜੀ, ਥਣ ਬਹੁਤ ਪਸਮ ਕੇ ਬਹੁਤ ਵਧੀਆ ਹੋਰ ਕਰ ਆਉਂਦੀ ਆ, ਥਣ ਬਹੁਤ ਵਧੀਆ, ਚਵਾਈ ਬੜੀ ਵਧੀਆ ਇਹਦੀ।
ਹੂੰ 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 ਆ ਦੇਖੋ ਜੀ, ਲਓ ਜੀ, ਠੀਕ ਆ ਜੀ। ਸੋ ਮੁੱਠੀ ਮੁੱਠੀ ਵਾਲਾ ਥਣ ਆ, 13 14 13 14 ਕਿਲੋ ਇਸ ਵਕਤ ਬੋਲਾ ਦੇ ਥੱਲੇ ਹਾਜ਼ਰ ਆ।
ਬੋਲਾ ਜੀ ਇਹ ਥੱਲੇ।
ਮਤਲਬ ਵੰਗਾ ਰੱਸੀ ਪਾਉਣ ਦੀ ਇਹਨੂੰ ਵੀ ਲੋੜ ਕੋਈ ਨਹੀਂ।
ਇਹਨੂੰ ਵੀ ਲੋੜ ਕੋਈ ਨਹੀਂ ਆ।
ਆਹ।
ਬੱਚਾ ਛੱਡੋ ਨਾਲ ਦੀ ਨਾਲ ਮੱਝਾਂ ਵਾਂਗੂ ਲੱਤਾਂ ਧੱਕਾਈ ਆ ਪਰੋਂ ਤਾਂ ਵੀ ਨਹੀਂ ਲੱਤਾਂ ਚੱਕਦੀ ਦੂਜਾ ਗਾਂ ਪਿਆ ਕਰਦੀ, ਏਡੀ ਠੰਡੀ ਆ।
ਆਹ ਹਾ ਹਾ ਹਾ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਜੇ ਕੋਈ ਭੈਣ ਭਰਾ ਨੇ ਪਾਉਣਾ ਵੰਗਾ ਪਾ ਵੀ ਲੈਂਦੀਆਂ, ਦੋਵੇਂ ਪਾ ਲੈਂਦੀਆਂ, ਜਿਹਨੂੰ ਮਰਜ਼ੀ ਪਾ ਲੈ ਪਾਏ।
ਠੀਕ ਆ, ਇਹਨੂੰ ਖੋਲਿਆ ਜੀ ਵੀਰੇ ਹਰਪ੍ਰੀਤ। ਲਓ ਵੀ ਦੋਸਤੋ, ਇਹ ਡਿਟੇਲ ਆ ਇਸ ਵੈੜ ਦੀ, ਮਤਲਬ ਸੀਲ ਸਾਊ ਪਸ਼ੂ ਐਨੀਮਲ ਆ, ਚਾਰੇ ਥਣਾਂ ਕੋਈ ਫੋੜ ਫਾੜ ਨਹੀਂ ਗੀ, ਨਾਲ ਕ੍ਰੋਸ ਅੰਗ ਬਰੀਡ ਦੇ ਵਿੱਚ, ਸੂਆ ਦੂਜਾ, ਪਰਸੋਂ ਦੀ ਸੂਈ, ਅੱਜ ਤੀਜਾ ਦਿਨ ਹੋ ਗਿਆ, ਠੀਕ ਆ ਜੀ ਸੂਈ ਨੂੰ।
ਠੀਕ ਹੈ ਜੀ।
ਬੱਚੀ ਬਹੁਤ ਮਗਰ ਟੌਪ ਕਲਾਸ ਦੀ ਹੈ, ਬੱਚਾ ਤੁਹਾਨੂੰ ਦਿਖਾਈ ਦਿੱਤਾ ਹੈ ਆਪਾਂ। ਓਕੇ ਹਰਪ੍ਰੀਤ, ਮਾਰਨਿੰਗ ਸਵੇਰ ਚਵਾਈ ਦਾ ਸਮਾਂ ਕੀ ਰਿਹਾ ਫਿਰ?
ਇਹ 6, 6:15 ਵਜੇ ਦੀ ਚਵਾਈ ਹੋਈ ਆ ਸੰਧੂ ਸਾਹਿਬ ਇਹਦੀ।
ਵੀ ਜਿੱਦਾਂ ਆਮ ਸਾਰੇ ਆਪਣੇ ਭਰਾ ਕਰਦੇ 6 7 6 ਵਜੇ।
ਹਾਂਜੀ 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 ਹਾਂਜੀ, 6 ਵਜੇ ਦੀ ਚਵਾਈ ਆ ਜੀ ਇਹਦੀ।
ਠੀਕ ਆ ਜੀ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਬਾਕੀ ਹਾਈਟ ਕੱਦ ਵੀ ਕਰਮ ਵਾਲੀ ਦਾ ਸੋਹਣਾ, ਠੀਕ ਆ ਜੀ। ਕ੍ਰੋਸ ਅੰਗ ਬਰੀਡ ਆ।
ਹਾਂ, ਸੋਹਣਾ ਹੀ ਦੂਜਾ ਦਾ।
ਅੱਗੇ ਗਰਮੀ ਦਾ ਜਿਵੇਂ ਸੀਜ਼ਨ ਆਉਣਾ, ਇਹੋ ਜਿਹੀਆਂ ਵਹਿੜਾਂ ਦੀ ਵਧੇਰੇ ਡਿਮਾਂਡ ਮੰਗ ਰਹਿਣੀ ਆ।
ਹਾਂਜੀ,
ਇੱਥੇ ਰੋਕਿਆ ਜੀ ਵੀਰੇ। ਹਾਂ ਹਰਪ੍ਰੀਤ, ਆਹ ਦਿਖਾ ਦਿਓ ਫੇਸ ਇੱਕ ਵਾਰੀ ਦਾ। ਲਓ ਜੀ, ਕਰੋ ਚੈੱਕ। ਹਾਂ, ਆਹ ਵੇਖੋ। ਲਓ ਜੀ, ਬਹੁਤ ਸੋਹਣਾ ਰੁੱਗ ਰੁੱਗ ਦਾ ਥਣ ਲੱਗਾ, ਠੀਕ ਆ ਜੀ। ਹਾਂ, ਤੋਰਿਓ ਵੀਰ, ਤੋਰ ਲਿਓ,
ਆ ਜਾ, ਚੱਲ ਪਰਾਂ।
ਠੀਕ ਆ ਜੀ। ਸੋ ਵੱਡੀ ਵੈੜ ਆ, ਬਾਕੀ ਮੀਡੀਅਮ ਆਮ ਨਾਰਮਲ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਆ। ਇਹ ਇੱਕ ਆਈਡੀਆ ਆਪਾਂ ਦੇ ਦਿੰਦੇ ਆ, ਠੀਕ ਹੈ ਜੀ। ਵੈਸੇ ਹਾਈਟ ਵੇਖਣ ਨੂੰ ਲੱਗੂਗੀ ਦੋ ਵੈੜਾਂ ਦੀ ਇੱਕੋ ਜਿਹੀ ਆ, ਤਕਰੀਬਨ ਵੱਡੀਆਂ ਦੇ ਵਿੱਚ ਵੀ ਆ ਜਾਂਦੀਆਂ ਨੇ, ਕਿਉਂਕਿ ਹਾਈਟ ਤਕਰੀਬਨ ਸੋਹਣੀ ਇਹਨਾਂ ਵੈੜਾਂ ਦੀ। ਬਾਕੀ ਬੈਕ ਸਾਈਡ ਤੋਂ ਪੱਧਰੀ ਪੁੱਧਰੀ ਪੂਰੀ ਆ। ਇਹ ਵੀ ਕਰਮ ਵਾਲੀ ਇਸ ਵਕਤ ਬੋਲੇ ਬੂਲੇ ਦੇ ਵਿੱਚ ਹੀ ਚੱਲਣ ਡਈ ਆ, ਠੀਕ ਆ ਜੀ।
ਹਾਂਜੀ, ਪੱਧਰੀ। ਹਾਂਜੀ, ਬਹੁਤ ਠੰਡੀ ਠੁੰਡੀ ਆ ਦੂਜੇ ਦਾ ਜੀ ਉਦਾਂ ਵੀ।
ਆਹ ਦੇਖੋ, ਵੇਖੋ ਸੀਲੀਆਂ, ਸੀਗਾ ਜੀ।
ਹਾਂਜੀ, ਬਾਕੀ ਭਾਵੇਂ ਭੈਣ ਭਰਾ ਕੋਈ ਇਦਾਂ ਹੀ ਬਹਿ ਕੇ ਦੂਜੇ ਦਾ ਚੋਈ ਜਾਵੇ,
ਆਹ ਲਓ ਜੀ,
ਚੋਣ ਵੀ ਗਰਲ ਗਰਲ ਆਉਂਦੀ ਸੰਧੂ ਸਾਹਿਬ,
ਹਾਂ ਠੀਕ ਆ ਜੀ, ਠੀਕ ਆ। ਆਹ ਮਗਰਲੇ ਥਣਾਂ ਦੀ, ਠੀਕ ਆ। ਨਹੀਂ, ਬਿਲਕੁਲ ਮੋਟੀ ਉਂਗਲ ਉਂਗਲ ਜਿਹੜੀ ਧਾਰ ਆ, ਠੀਕ ਆ।
ਬਹੁਤ ਵਧੀਆ।
ਇਹਦਾ ਹਰਪ੍ਰੀਤ ਵੀਰੇ ਕੀ ਮੁੱਲ ਕੀ ਡਿਮਾਂਡ ਕਰਦੇ ਪਏ ਜੀ?
ਸੰਧੂ ਸਾਹਿਬ, ਇਹਦਾ ਭਾਵੇਂ ਆਪਾਂ 70 ਕਰ ਲਈਏ, 75 ਕਰ ਲਈਏ, 60 ਚੋਂ 2000 ਰੁਪਈਆ ਛੱਡ ਦਾਂਗੇ, 58 ਦੀ।
ਆਹ 58 ਦੀ ਹਾਂ ਨਾ ਇਹ ਕਿ ਹੋ ਜੂ ਥੋੜਾ ਬਹੁਤਾ ਹੋਰ।
ਬਾਕੀ ਭੈਣ ਭਰਾ ਕੋਈ ਦੂਰ ਨੇੜੇ ਹੋਊਗਾ, ਮਾਨਤਾਨ ਹੋਊਗਾ।
ਲਓ ਜੀ, 58,000 ਦੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਥੋੜੀ ਬਹੁਤੀ ਵਿੱਚੋਂ ਕੋਈ ਕਸਰ ਹੋਈ ਤਾਂ ਮੌਕੇ ਤੇ ਕੱਢ ਦਿੱਤੀ ਜਾਊਗੀ।
ਛੱਡ ਦਿਆਂਗੇ ਜੀ, ਕਰਾਂਗੇ ਮਾਨਤਾਨ ਫੁੱਲ ਭੈਣ ਭਰਾ ਦਾ ਜੀ।
ਬਿਲਕੁਲ ਬਿਲਕੁਲ ਜੀ, ਠੀਕ ਆ।
ਹਾਂਜੀ,
ਲਓ ਵੀ ਬਾਕੀ ਮੇਰੇ ਭਰਾ ਕਰ ਲਿਓ ਸੰਪਰਕ।
ਵੈੜ ਚੰਗੀ ਆ, 58,000 ਲੈਣ ਦੇਣਾ, ਠੀਕ ਆ।
ਹਾਂਜੀ।
ਤੇ ਅੱਗੇ ਆਪਾਂ ਨੈਕਸਟ ਚੱਲਦੇ ਆ। ਕਿੱਧਰਲੇ ਪਾਸੇ ਆਪਣੇ ਕੋਲ ਇਹ ਝੋਟੀ ਖੜੀ ਆ ਵੀਰੇ, ਤੋਕੜ ਗੱਬਣ।
ਹਾਂਜੀ, ਤੋਕੜ ਗੱਬਣ ਝੋਟੀ ਆ ਜੀ ਇਹ।
ਕਿੰਨੇ ਮਹੀਨੇ ਦੀ ਗੱਬਣ ਆ ਜੀ?
ਇਹ 9/11 ਦੀ 25 ਦੀ ਦੂਜੇ ਦਾ ਗੱਬਣ ਹੋਈ ਆ, ਮਤਲਬ ਵੀ 6ਵਾਂ ਮਹੀਨਾ ਨੂੰ ਲੱਗ ਗਿਆ।
ਛੇਵਾਂ ਲੱਗ ਗਿਆ।
ਹਾਂਜੀ, 6.5 ਕਿਲੋ ਦੁੱਧ ਇਸ ਟਾਈਮ ਇਹਦੇ ਥੱਲੇ।
ਠੀਕ ਆ ਜੀ।
ਹਾਂਜੀ।
ਤੇ ਮਿਲਦੀ ਕਿਵੇਂ ਆਪਣੇ ਕੋਲ?
ਬਣਦੀ ਹੈ ਕਿ ਵੰਡ ਪਾ ਕੇ ਮਗਰਲੀਆਂ ਲੱਤਾਂ ਨੂੰ ਵੰਗਾ ਪਾ ਲੈਂਦੀ ਆ, ਬਹਿੰਦਿਆਂ ਬਹਿੰਦਿਆਂ ਪੰਪ ਪੈਂਦੀ ਆ, 2 ਮਿੰਟ ਨਹੀਂ ਲਾਉਂਦੀ।
ਆ ਚਾਟ ਪਹਾੜੇ ਭੁੜ ਤੇ ਲੱਗੀ ਹਨਾ।
ਹਾਂਜੀ ਹਾਂਜੀ, ਪਹਾੜੇ ਭੂੜੇ ਤੇ ਲੱਗੀ, ਮੋਟਾ ਆਟਾ ਪਾ ਲਓ, ਬਹਿੰਦਿਆਂ ਬਹਿੰਦਿਆਂ ਪੰਪ ਪੈਂਦੀ ਹੈ।
ਹਾਂ, ਲੈ ਵੀ ਕਰੋ ਚੈੱਕ, ਠੀਕ ਆ ਜੀ।
ਹਾਂਜੀ
ਆਹ ਫੇਸ ਦਾ ਗੋਲ ਸਿੰਗ ਤੇ ਆਹ ਲੇਵੇ ਦੀ ਕੁਆਲਿਟੀ ਆ, ਠੀਕ ਆ ਜੀ। ਥਣ ਥੁਣ ਮੇਰੇ ਭਰਾ ਇੱਕੋ ਜਿਹਾ ਸਾਈਜ਼ ਆ, ਇੱਕੋ ਜਿਹਾ ਮੋਟਾਈ, ਇੱਕੋ ਜਿਹਾ ਸਾਈਜ਼ ਆ ਲੰਬਾਈ ਦੇ ਵਿੱਚ, ਵਿਰਲ ਵੁਰਲ ਤੁਹਾਡੇ ਸਾਹਮਣੇ ਆ।
ਹਾਂਜੀ।
ਤੇ 6 ਕਿਲੋ ਧਾਰਾਂ ਤੇ 6ਵਾਂ ਮਹੀਨਾ ਵੀਰਾਂ ਦਾ ਵੀ ਲੱਗ ਜਾਣਾ। ਵੀ 6 ਮਹੀਨੇ ਕੰਪਲੀਟ ਹੈ ਕਿ 6ਵਾਂ ਲੱਗ ਜਾਊਗਾ?
5 ਮਹੀਨੇ ਕੰਪਲੀਟ, 6ਵਾਂ ਅਜੇ ਲੱਗਿਆ ਇਹਦੀ 12 ਤਰੀਕ ਤੋਂ।
12 ਤਰੀਕ ਤੋਂ।
ਹਾਂਜੀ ਹਾਂਜੀ, 5 ਪੂਰੇ ਹੋ ਗਏ ਆ।
ਲਓ ਵੀ 12 ਫਰਵਰੀ ਤੋਂ 6ਵਾਂ ਮਹੀਨਾ ਲੱਗਾ ਹੈ, ਠੀਕ ਆ ਜੀ।
ਹਾਂਜੀ
ਤੇ ਇਹਨੂੰ ਖੋਲ ਕੇ ਮਾੜਾ ਜਿਹਾ ਹਰਪ੍ਰੀਤ ਤੋਰਿਆ ਜੀ ਵੀਰ ਬਾਹਰ ਕੱਢ ਕੇ। ਤੋਕੜ ਗੱਭਣ ਜਿਹੜਾ ਦੋਸਤੋ ਨਾਗ ਆਪਾਂ ਤੁਹਾਨੂੰ ਦਿਖਾ ਰਹੇ ਆ।
ਹਾਂਜੀ ਹਾਂਜੀ।
ਗਾਂ ਤੀਜਾ ਸੂਆ ਸੂੰਦੀ ਫਿਰ ਜੀ?
ਦੂਜਾ ਸੂਆ ਸੂੰਦੀ, ਪਹਿਲਾਂ ਅੱਗੇ ਸੂਈ ਆ ਸੰਧੂ ਸਾਹਿਬ।
ਅੱਛਾ, ਇਹ ਠੀਕ ਹੈ, ਥੋੜਾ ਕਹਿਣਾ ਪੁੱਜ ਕੇ ਬਣਦਾ ਸੁਰ ਦਾ ਪਸ਼ੂ।
ਹਾਂਜੀ ਹਾਂਜੀ, ਇਹ ਪੁੱਜ ਕੇ ਬਣਦਾ।
ਲਓ ਵੀ ਪਹਿਲਾ ਸੂਬੇ ਦੇ ਵਿੱਚ ਹੁਣ ਪ੍ਰੈਜ਼ੈਂਟ ਟਾਈਮ ਜਿਹੜਾ ਦੁੱਧ ਵੀ ਦੇ ਰਹੀ ਆ ਤਕਰੀਬਨ 6 ਕਿਲੋ ਅੱਗੇ।
ਹਾਂਜੀ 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 ਹਾਂਜੀ, ਪਹਿਲੇ ਸੂਏ ਇਹਨੇ 11 ਕਿਲੋ ਦੁੱਧ ਆਂਦੇ ਵੀ ਵਧੀਆ ਪਾਇਆ।
ਠੀਕ ਆ, ਠੀਕ ਆ, ਠੀਕ।
ਹਾਂਜੀ
ਬਾਕੀ ਸਿੰਗਲ ਕਾਰੀ ਹੱਡੀ ਉੱਪਰੋਂ, ਬਿਲਕੁਲ ਬਰੀਕ ਪਤਲਾ ਪਿੰਡਾ।
ਹਾਂਜੀ
ਤੇ ਜਿਵੇਂ ਨਾਰਮਲੀ ਆਪਾਂ ਵਿਖਾਉਣੇ ਆ ਖੁੱਡੇ ਖਾਡੇ ਮੇਰਾ ਭਰਾ ਤੁਸੀਂ ਚੈੱਕ ਕਰੋ, ਪਿੱਠ ਪੁੜੇ ਦੀ ਸਾਫ ਸੁਥਰੀ ਆ। ਤੇ ਵੰਗਾ ਵੀਰਾਂ ਦਾ ਵੀ ਮਗਰਲੇ ਲੱਤਾਂ ਨੂੰ ਵੰਗਾ ਪਾ ਲਈਦਾ, ਥੋੜਾ ਜਿਹਾ ਪਹਾੜਾ ਚਾੜ ਤੇ ਲੱਗੀ ਆ।
ਹਾਂਜੀ ਹਾਂਜੀ।
ਬਾਕੀ ਕੋਈ ਦਿੱਕਤ ਨਹੀਂ ਆਉਂਦੀ ਹਰਪ੍ਰੀਤ ਆਪਣੇ ਵੀਰੇ, ਕੋਈ ਮਤਲਬ ਕਿ ਚੋਣ ਆਉਂਦਾ ਇੱਥੇ ਆਪਣੇ ਕੋਲ, ਮਤਲਬ ਆਪਦੀ ਦੋ ਟਾਈਮ ਤਸੱਲੀ ਕਰ ਲੈ ਪਹਾੜਾ ਵੰਡਾ ਪਾ ਕੇ ਹਨਾ।
ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਭੈਣ ਭਰਾ ਆ ਕੇ 2 ਟਾਈਮ ਤੇ ਹੋਵੇ 3। ਹਾਂਜੀ ਹਾਂਜੀ, ਬਹਿੰਦਿਆਂ ਬਹਿੰਦਿਆਂ ਪੰਪੂ ਦੂਜੇ ਦਾ, ਭਾਵੇਂ ਇੱਕ ਦੇ ਵੀ ਚਾਰ ਜਾਣੇ ਬਹਿ ਕੇ ਚੋਣ ਦੂਜੇ ਦਾ ਵਾਰੀ ਵਾਰੀ, ਕਿਤੇ ਹਿਲਦੀ ਨਹੀਂ, ਡੀ ਸੀਲਸ ਲੱਗ ਗਿਆ।
ਆਹ
ਮਗਰਲੀਆਂ ਲੱਤਾਂ ਨੂੰ ਵੰਗਾ ਲੈਂਦੀ ਆ, ਪਵਾ ਲੈਂਦੀ ਆ।
ਠੀਕ ਆ, ਠੀਕ ਆ, ਠੀਕ ਆ, ਠੀਕ
ਪਹਿਲੇ ਦਿਨ ਤੋਂ ਗਜਾਇਆ ਮਾਲ ਉਹਨਾਂ।
ਆ।
ਹਾਂਜੀ।
ਲਓ ਵੀ ਜੋ ਦੋਸਤੋ ਡਿਟੇਲ ਹੈਗੀ ਆ, ਠੀਕ ਆ, ਜੋ ਬਰੀਫ ਦੇ ਵਿੱਚ ਹੀ ਭਰਾਵਾਂ ਨੂੰ ਦੱਸ ਦਿੱਤੀ ਆ ਵੀਰ ਨੇ। ਬਾਕੀ ਜਿੰਨੀ ਆ ਤੁਹਾਨੂੰ ਆਪਾਂ ਦਿਖਾ ਰਹੇ ਆ ਸਾਫ ਸੁਥਰੀ ਆ, ਠੀਕ ਆ ਜੀ। ਪੱਧਰ ਪੁੱਧਰ ਬਿਲਕੁਲ ਤੁਸੀਂ ਵੇਖ ਸਕਦੇ ਜੇ। ਬਾਕੀ ਥੋੜਾ ਬਹੁਤਾ ਕੋਈ ਧਾਰਾਂ ਦੀ ਬਾਤ ਘੱਟ ਤੇ ਨਹੀਂ ਹੈਗੀ?
ਨਹੀਂ, ਬਿਲਕੁਲ ਬਰਾਬਰ ਆ।
ਠੀਕ ਆ।
ਤੈਨੂੰ ਤੋਂ ਥੋੜਾ ਜਿਹਾ ਲੱਗਦਾ 19-21 ਦਾ ਡੋਕੇ ਡਾਕੇ ਰਹਿ ਗਏ ਆ।
ਆ ਮਾੜਾ ਸਾਈਡ ਜੀ ਦਾ ਲੱਗਦਾ।
ਹਾਂਜੀ, ਬਲਕਿ ਇੱਕ ਧਾਰ ਦਾ ਵੀ ਫਰਕ ਨਹੀਂ, ਭੈਣ ਭਰਾ ਕੋਈ ਇਦਾਂ ਮੰਗਾਉਂਦਾ ਦੂਜਿਆਂ ਦਾ ਫੋਨ ਤੇ ਵੀ ਕੋਈ ਧਾਰ ਦਾ ਫਰਕ ਨਾ ਆਊਗਾ ਕਿਸੇ ਥਣ 'ਚ ਵੀ, ਨਾ ਕੋਈ ਦੁੱਧ ਦਾ ਫਰਕ ਹੋਊਗਾ ਜੀ।
ਠੀਕ ਆ, ਆ ਠੀਕ ਆ, ਤੋਰ ਲਓ ਵੀਰੇ। ਠੀਕ ਆ। ਲਓ ਵੀ ਇਹ ਜਿਹੜੀ ਧਾਰ ਦੀ ਕੋਈ ਬਾਤ ਘਾਟ ਦਾ ਵੀਰਾਂ ਦਾ ਕੋਈ ਫਰਕ ਨਹੀਂ ਹੋਊਗਾ, ਭਾਵੇਂ ਜਿੱਥੋਂ ਮਰਜ਼ੀ ਵੀਰ ਕੋਈ ਚੱਲ ਕੇ ਆ ਜੇ। ਸੋ ਤੋਕੜ ਗੱਭਣ ਨਾਗ ਆ। ਸੋ ਬਹੁਤ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ। 6ਵਾਂ ਮਹੀਨਾ ਜਿਹੜਾ ਨੂੰ ਲੱਗ ਗਿਆ 12 ਫਰਵਰੀ ਤੋਂ। ਬਾਕੀ ਸਮਾਂ ਅੱਗੇ ਥੋੜਾ ਰਹਿ ਗਿਆ, ਤਕਰੀਬਨ ਅੱਧਾ ਸਮਾਂ ਖਿੱਚ ਕੇ ਲੈ ਗਈ, ਅੱਧਾ ਕੁ ਸਮਾਂ ਅਜੇ ਬਾਕੀ ਇਹਦਾ ਚਲੋ ਅੱਗੇ ਸੂਣ ਦਾ।
ਹਾਂਜੀ ਹਾਂਜੀ। ਚੋਣ ਚਾਣ ਸੰਧੂ ਸਾਹਿਬ ਬਹੁਤ ਮਿੱਠੀ ਆ।
ਆਹ
ਅਜੇ ਭੈਣ ਭਰਾ ਕੋਈ ਜਿੱਦਾਂ ਮਰਜ਼ੀ ਜਿੰਨਾ ਤੇ ਸਟਾਲਾ ਵਿਸਾਖ ਤੱਕ ਜੇਠ ਤੱਕ 3 ਮਹੀਨੇ ਵਧੀਆ ਚੋਰਨਾ, ਬੜੇ ਆਰਾਮ ਨਾਲ 1.5 ਮਹੀਨਾ ਕੋਈ ਛੱਡ ਸਕਦਾ।
ਆਹ ਆ ਨਹੀਂ ਦੁੱਧ ਦਿੱਤੀ ਜਾਊਗੀ, ਸੇਵਾ ਸੂਵਾ ਕਰੀ ਜਾਵੇ ਦੁੱਧ ਦਿੱਤੀ ਜਾਊਗੀ, ਚਲੋ 2-3 ਮਹੀਨੇ ਛੱਡਦੀ ਛੱਡਦੇ ਲਾਗੇ ਜਾ ਕੇ।
ਹਾਂਜੀ, ਚੋਣ ਚਾਣ ਬਹੁਤ ਠੰਡੀ ਆ। ਹਾਂਜੀ, ਸੇਵਾ ਸੂਵਾ ਕੋਈ ਜਾਇ ਕੀ। ਹਾਂਜੀ ਹਾਂਜੀ, ਉਦਾਂ ਵੀ ਭਰ ਜੂਗੀ।
ਹਾਂ
ਏਦਾਂ ਹੀ ਸੁੱਟ ਕੇ ਵੰਡ ਦੂਜਿਆਂ ਦਾ, ਮਗਰਲੀ ਲੱਤਾਂ ਨੂੰ ਵੰਗਾ ਪਾ ਕੇ ਬਹਿ ਜਾਓ, ਥਣ ਧੋਂਦਿਆਂ ਧੋਂਦਿਆਂ ਸੰਧੂ ਸਾਹਿਬ ਪਹਮ ਪੈਂਦੀ ਆ।
ਆਹ ਚਲੋ ਜੀ, ਇਹਦਾ ਮੁੱਲ ਵੀਰੇ ਕੀ ਕਰਦੇ ਆ ਅੱਜ, ਦੇਵਾਂਗੇ ਕਿੰਨੇ ਦੀ?
ਹਾਂਜੀ, ਮੁੱਲ ਸੰਧੂ ਸਾਹਿਬ ਕਹਿੰਦੇ 80 ਕਰ ਲਈਏ, 85 ਦੂਜਿਆਂ ਦਾ, 70,000 ਦੀ ਦੇ ਦਿਆਂਗੇ ਝੋਟੀ।
ਆ 70,000 ਦੀ।
ਹਾਂਜੀ, ਬਾਕੀ ਕੋਈ ਭੈਣ ਭਰਾ ਆਉਂਦਾ ਦੂਰ ਨੇੜੇ, ਮੌਕੇ ਤੇ ਮਾਨਤਾਨ ਹੋਊਗਾ। ਹਾਂਜੀ,
ਲਓ ਜੀ, 70,000 ਦੀ ਇਹ ਵੀਰਾਂ ਦਾ ਦੇ ਦਿਆਂਗੇ ਫਾਈਨਲ। ਜੇ ਕੋਈ ਹੈਗੀ ਮੌਕੇ ਤੇ ਥੋੜਾ ਪਤਾ ਕਰਨਾ ਕਰ ਦੋ।
ਹੋਰ ਹਜ਼ਾਰ ਛੱਡ ਦਿਆਂਗੇ, ਦੋ ਛੱਡ ਦਿਆਂਗੇ, ਦੋ ਛੱਡ ਦਾਂਗੇ, 68,000 ਦੀ ਦੇ ਦਾਂਗੇ।
ਦੋ ਦੋ ਛੱਡ ਦੋ, 68,000 ਦੀ ਹਨਾ। ਲਓ ਵੀ 68,000 ਦੀ ਫਾਈਨਲ ਮਿਲ ਜੂਗੀ ਮੱਝ, ਮੇਰੇ ਭਰਾਵਾਂ ਨੂੰ ਦਿਖਾਤੀ ਹੈ ਤਸੱਲੀ ਦੇ ਨਾਲ।
ਹਾਂਜੀ ਹਾਂਜੀ
ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ ਵੀ ਹੁਣ ਜਿਹੜਾ 6 ਕਿਲੋ ਐਨੀਮਲ ਦੁੱਧ ਦੇ ਰਿਹਾ, 6ਵਾਂ ਮਹੀਨਾ ਲੱਗ ਗਿਆ, ਕੋਈ 10 11 11 12 ਸੇਰੀ ਮੈਂ ਆ।
ਹਾਂਜੀ
ਬਾਕੀ ਜਿਹੋ ਜਿਹੀ ਸੇਵਾ ਅੱਗੇ ਕਿਸੇ ਭਰਾ ਦੀ ਰਹੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਸ। ਹਾਂਜੀ ਹਾਂਜੀ,
ਅੱਗੇ ਆਹ ਜਿਹੜੀ ਆਪਣੇ ਕੋਲ ਵੀਰ ਹਰਪ੍ਰੀਤ, ਆਹ ਝੋਟੀ ਦੀ ਆਪਾਂ ਗੱਲਬਾਤ ਕਰਦੇ ਪਏ ਸੀ, ਮਤਲਬ ਇਹ ਆਈ ਅੱਜ ਹੀ ਆਪਣੇ ਕੋਲ?
ਅੱਜ ਹੀ ਸੰਧੂ ਸਾਹਿਬ ਆਈ ਹੈ ਸਵੇਰੇ ਇਹਦੀ ਆ ਕੇ 8:15 8:30 ਵਜੇ ਚਵਾਈ ਹੋਈ ਆ।
ਠੀਕ ਆ।
ਹਾਂਜੀ, ਚੰਗੇ ਦੁੱਧ ਵਾਲੀ ਆ, ਦੂਜੇ ਦਾ ਵੀ ਝੋਟੀ ਵੀ 14 ਕਿਲੋ ਹੁਣ ਇਸ ਟਾਈਮ ਇਸ ਲਈ ਤਿਆਰ ਆ।
ਮਤਲਬ ਤੁਸੀਂ ਮੰਨ ਲਓ ਅੱਜ ਮਾਰਨਿੰਗ ਤੜਕੇ ਲਿਆਂਦੀ ਆ, ਆਪਣੀ ਇੱਕ ਦੋ ਟਾਈਮ ਤੁਸੀਂ ਆਪਣੀ ਤਸੱਲੀ ਕੀਤੀ ਹੈ 14 ਲੀਟਰ?
ਹਾਂਜੀ ਹਾਂਜੀ, ਤਸੱਲੀ ਕੀਤੀ ਆ, ਦੋ ਟਾਈਮ ਚੋ ਕੇ ਆਪਾਂ ਤਸੱਲੀ ਕੀਤੀ ਆ।
ਹਾਂ
ਸਵੇਰੇ ਪੈਸੇ ਦੇ ਕੇ ਦੂਜੇ ਦੇ ਘਰੇ ਲਿਆ ਕੇ ਦੀ ਚਵਾਈ ਕੀਤੀ ਆ ਜੀ।
ਠੀਕ। ਮਗਰ ਇਹਦਾ ਬੱਚਾ ਕੱਟੀ ਆ?
ਹਾਂਜੀ, ਕੱਟੀ ਆ ਮਗਰੇ ਦੇ।
ਬਸ ਮਗਰ ਕੱਟੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, 20 ਦਿਨਾਂ ਦਾ ਸੂਆ ਜੀ।
20 ਦਿਨਾਂ ਦਾ।
ਹਾਂਜੀ, ਘਰ ਚੋਂ ਝੋਟੀ ਲਈ, 20 ਦਿਨਾਂ ਦਾ ਸੂਆ।
ਆ ਠੀਕ ਆ।
ਹਾਂਜੀ, ਬਾਕੀ ਚੰਗੀ ਉਹਨਾਂ ਦੇ ਪੱਠੇ ਪੁੱਟੇ ਵੀ ਨੇ, ਕੋਈ ਚੰਗੀ ਸਾਂਭ ਵਾਲਾ ਹੋਊਗਾ ਦੂਜੇ ਦਾ ਝੋਟੀ 17 18 ਕਿਲੋ ਸੰਧੂ ਸਾਹਿਬ ਐਕਸ ਦੁੱਧ ਕਰ ਜੂਗੀ।
ਲਓ ਜੀ, ਇਹ ਮਗਰ ਦੇ ਕੱਟੀ ਆ, ਠੀਕ ਆ। ਹੂੰ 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 ਲਓ ਜੀ, ਦੁੱਧ ਵੀਰਾਂ ਦਾ ਵੀ ਚਵਾ ਜੂਗੀ ਚੰਗਾ।
ਹਾਂਜੀ ਹਾਂਜੀ
ਇਸ ਵਕਤ ਤਕਰੀਬਨ ਕੋਈ ਚਲੋ 20-25 ਦਿਨਾਂ ਦੀ ਸੂਈ ਥੱਲੇ 14 ਕਿਲੋ ਦੁੱਧ ਹਾਜ਼ਰ।
ਹਾਂਜੀ ਹਾਂਜੀ
ਬਾਕੀ ਸਾਂਭੀ ਸੁੰਭੀ ਚਲੋ ਜਿੰਨੇ ਵੀ ਆ ਚੰਗੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ।
ਹਾਂਜੀ
ਬਾਕੀ ਜੀ ਬਰੀਕੀ ਵਿਖਾਉਣੇ ਆ ਤੁਹਾਨੂੰ। ਫੇਸ ਮੇਰੇ ਭਰਾ ਤੁਸੀਂ ਚੈੱਕ ਕਰੋ, ਲੰਬਾਈ ਦੇ ਵਿੱਚ ਲੰਬਾ ਫੇਸ ਤੇ ਗੋਲ ਸਿੰਗ ਆ। ਬਾਕੀ ਦੁੱਧ ਵਾਲੀ ਮੱਝ ਆ, ਅੱਗੇ ਜਿਹੋ ਜਿਹਾ ਮੇਰਾ ਭਰਾ ਸਾਂਭ ਲੂਗਾ ਕੋਈ, ਉਹੋ ਜਿਹਾ ਤੁਸੀਂ ਦੁੱਧ ਲੈ ਲਓਗੇ।
ਹਾਂਜੀ, ਉਹੋ ਜਿਹਾ ਦੁੱਧ ਪਾ ਲੂਗਾ ਜੀ।
ਇਸ ਵਕਤ ਵੀਰ ਹਰਪ੍ਰੀਤ 14 ਕਿਲੋ ਚਵਾ ਦਊਗਾ ਤੁਹਾਨੂੰ, ਠੀਕ ਆ ਜੀ।
ਹਾਂਜੀ, ਮੌਕੇ ਤੇ ਦੋ ਟਾਈਮ ਤਿੰਨ ਟਾਈਮ ਆਪਣਾ ਭੈਣ ਭਰਾ ਕੋਈ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਆ। ਬਾਕੀ ਵੀਰੇ ਪੋਲੀ ਆ, ਪੋਲੀ ਆ ਚੋਣ ਜਾਣ।
ਬਹੁਤ ਜ਼ਿਆਦੀ ਪੋਲੀ ਆ ਚੋਣੀ।
ਠੀਕ ਆ ਜੀ।
ਹਾਂਜੀ, ਕੱਟੀ ਬਹੁਤ ਵਧੀਆ ਮਗਰੋਂ, ਚੰਗੀ ਮਾਲੀ ਦਾ ਦੂਜੇ ਦਾ ਉਹਨਾਂ ਕਰਾਈ, ਕੱਟੀ ਬਹੁਤ ਵਧੀਆ ਮਗਰ ਚੰਗੀ।
ਹਾਂ ਠੀਕ, ਨਹੀਂ ਕੱਟੀ ਆ। ਚਲੋ ਇਹ ਵੀ ਵਾਧੇ ਵਾਲਾ ਕੰਮ ਆ, ਬਹੁਤੇ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਵੀ ਮਗਰ ਕੱਟੀ ਹੋਵੇ, ਕੱਟੀ ਮਗਰ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਵਾਧੇ ਵਾਲਾ। ਹਾਂਜੀ ਹਾਂਜੀ ਹਾਂਜੀ, ਕੱਟੀ ਬਹੁਤ ਵਧੀਆ, ਜੈਡ ਬਲੈਕ ਜੀ।
ਤੇ ਇਹਨੂੰ ਖੋਲਿਓ ਵੀਰ ਹਰਪ੍ਰੀਤ, ਖੋਲਿਓ ਜੇ ਮਾੜਾ ਦਿਖਾਈਏ ਤੋੜ ਕੇ। ਸੋ ਲੰਬਾਈ ਲੰਬੂਈ ਮੈਂ ਇਹਦੀ ਚੰਗੀ ਆ। ਓਰੀਜਨਲ ਮੈਨੂੰ ਲੱਗਦਾ ਸੂਆ ਦੂਜਾ ਹੋਊਗੀ ਹਨਾ।
ਦੂਜਾ ਸੰਧੂ ਸਾਹਿਬ ਘਰ ਚੋਂ ਲਈ, ਦੂਜੇ ਸੂਏ ਇੱਕ ਹੀ ਸੂਈ ਆ ਜੀ।
ਬਾਕੀ ਪੱਧਰ ਪੁੱਧਰ ਬਹੁਤ ਜ਼ਿਆਦੀ ਹੈ ਨਾ।
ਬਹੁਤ ਜ਼ਿਆਦੀ ਪੱਧਰ ਸੰਧੂ ਸਾਹਿਬ, ਥੱਲਿਓਂ ਬੜੀ ਸਾਫ ਆ ਝੋਟੀ,
ਸੋ ਹੁਣ ਦੋਸਤੋ ਤਕਰੀਬਨ ਕੋਈ 4 4:30 ਵਜੇ ਦਾ ਸਮਾਂ ਹੈ, ਠੀਕ ਆ ਜੀ। ਮਾਰਨਿੰਗ ਲੇਟ ਹੀ ਆਈ ਆ, ਚਵਾਈ ਚਵੂਈ ਇਹਦੀ ਹੋ ਕੇ ਆਈ ਆ। ਇੱਥੇ ਮਾੜਾ ਰੁਕਿਆ ਜੀ, ਇੱਥੇ ਇੱਥੇ ਰੁਕ ਲੈ ਵੀ ਆਹ ਕਰਿਓ ਚੈੱਕ, ਠੀਕ ਆ ਜੀ। ਬਾਕੀ ਕੱਦ ਕੁੱਦ ਕਰਮਾਂ ਵਾਲੀ ਦਾ ਪੂਰਾ, ਠੀਕ ਆ ਜੀ, ਵੱਡੇ ਸੋਹਣੇ ਢਾਂਚੇ ਦੀ ਆ।
ਫੁੱਲ ਫੁੱਲ ਵੱਡੇ ਢਾਂਚੇ ਦੀ ਝੋਟੀ ਆ ਜੀ, ਪੋਲੇ ਪਿੰਡੇ ਦੀ ਆ, ਬਹੁਤ ਸਾਫ ਸੂਫ ਆ ਜੀ।
ਆਹ ਦੇਖੋ ਵੇਖੋ, ਸੋ ਕੱਦ ਵਜਨ ਵਾਲੀ ਆ। ਤੇ ਬਾਕੀ ਜਿਹੜਾ ਪਸ਼ੂ ਕੱਦ ਵਜਨ ਵਾਲਾ ਰਹੇਗੀ, ਠੀਕ ਆ ਜੀ। ਬਾਕੀ ਪਲਿਆ ਪਲੋਸਿਆ ਤੇ ਦੁੱਧ ਵੀ ਉਹਨੇ ਦੇਣਾ, ਠੀਕ ਆ। ਆਹ ਮਾਰਿਓ ਨਿਗਾ ਥੋੜਾ, ਵੈਸੇ ਐਨੀਮਲ ਡਰਦਾ ਡੋਕਰਦਾ।
ਹਾਂਜੀ, ਡਰਦਾ ਜੇ, ਘਰ ਚੋਂ ਨਿਕਲੀ ਆ। ਹਾਂਜੀ, ਅੱਜ ਹੀ ਆਈ ਹੈ ਜੀ।
ਆਹ
ਬਾਕੀ ਕੈਮਰੇ ਕੂਮਰੇ ਤੋਂ ਵੀ ਡਰ ਜਾਂਦਾ ਡੰਗਰ।
ਡਰਦਾ ਜੀ ਥੋੜਾ ਬਹੁਤਾ ਕੇਰਾ ਨਵੀਂ ਥਾਂ ਤੇ ਆ ਕੇ।
ਹਾਂਜੀ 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 ਹਾਂਜੀ, ਬਸ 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 ਪੁੱਤ।
ਹਾਂ ਠੀਕ ਹੈ, ਕੋਈ ਨਹੀਂ, ਜਾਣ ਦੋ, ਤੋਰ ਲਓ ਜੀ।
ਲਓ ਵੀ ਦੋਸਤੋ, ਇਹ ਡਿਟੇਲਾਂ ਨੇ ਇਸ ਮੱਝ ਦੀਆਂ, ਠੀਕ ਆ ਜੀ। ਸੈਕੰਡ ਸੂਆ, ਦੂਜਾ ਸੂਆ ਜਿਹੜੀ ਇਹ ਝੋਟੀ ਤੁਹਾਨੂੰ ਦਿਖਾ ਦਿੱਤੀ ਆ। ਬਾਕੀ ਲੇਵੇ ਹਵਾਨੇ ਦੀ ਬੜੀ ਸਾਫ ਸੁਥਰੀ ਆ। ਸਭ ਤੋਂ ਮੇਨ ਗੱਲ ਵੀ ਦੁੱਧ ਵਾਲੀ ਝੋਟੀ ਆ, ਜਿਹੜੇ ਭਰਾ ਆਪਣੇ 15 14 ਕਿਲੋ ਵਾਲੀਆਂ ਮੱਝਾਂ ਲੱਭਣ ਡਏ ਆ।
ਬੜੇ ਆਰਾਮ ਨਾਲ ਜੀ।
ਹਾਂ,
ਬਾਕੀ ਚੰਗੀ ਸਾਂਭ ਵਾਲਾ ਆਊਗਾ ਝੋਟੀ, ਇੱਥੇ ਸੂਏ ਤੋਂ 17 18 ਕਿਲੋ ਕਰ ਜੂਗੀ। ਹੁਣ ਤੁਹਾਨੂੰ ਪਤਾ ਪੱਠੇ ਪੁੱਠੇ ਜੇ ਹੁੰਦੇ ਆ, ਧੁੱਪਾਂ ਧਾਪਾਂ ਲੱਗੀਆਂ, ਦੁੱਧ ਤੇ ਆ ਜੂਗੀ ਝੋਟੀ ਹੋਰ ਜ਼ਿਆਦੀ।
ਬਿਲਕੁਲ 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 ਜੀ, ਬਿਲਕੁਲ।
ਬਾਕੀ ਪੋਲੀ ਪਿੰਡੇ ਦੀ ਚੰਗੀ ਸਾਂਭੀ ਆ ਦੂਜੇ ਵਾਲ ਦਾ ਵੀ ਝੋਟੀ।
ਨਹੀਂ ਚੰਗੀ ਆ, ਹਾਂ ਨਹੀਂ ਚੰਗੀ ਝੋਟੀ, ਮੂੰਹ ਮੱਥੇ ਲੱਗਦੀ ਆ, ਪਸ਼ੂ ਐਨੀਮਲ ਖੜਾ ਵੀ ਸੋਹਣਾ ਲੱਗਦਾ ਹਨਾ।
ਹਾਂਜੀ ਹਾਂਜੀ ਹਾਂਜੀ, ਘਰ ਬੱਝਾ ਵੀ ਸੋਹਣਾ ਲੱਗਦਾ ਜੀ।
ਤੇ ਇਹਦਾ ਵੀਰ ਹਰਪ੍ਰੀਤ ਕੀ ਲੈਣ ਦੇਣ, ਕੀ ਡਿਮਾਂਡ ਰਹੂਗੀ, ਦੇ ਦਾਂਗੇ ਕਿੰਨੇ ਦੀ?
ਸੰਧੂ ਜੀ ਬਾਹਰ ਤੇ ਏਡੀ ਝੋਟੀ ਦਾ 2-2 ਲੱਖ ਰੁਪਈਆ ਹੀ ਮੁੱਲ ਕਰੀ ਜਾਂਦੇ ਆ, ਆਪਾਂ ਕੋਈ ਡੇਢ ਨਹੀਂ ਕਰਦੇ, ਕੋਈ 1.35 ਨਹੀਂ ਕਰਦੇ, 1.25 ਲੱਖ ਦੀ ਝੋਟੀ ਦੇ ਦਾਂਗੇ।
ਆਹ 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 1.25 ਲੱਖ ਦੀ।
ਹਾਂਜੀ, ਬਾਕੀ ਕਰ ਦਾਂਗੇ ਜੀ।
ਬਾਕੀ ਥੋੜਾ ਬਹੁਤਾ ਲਿਹਾਜ਼ ਹੋ ਜਾਊਗਾ ਭਰਾਵਾਂ ਦਾ। ਠੀਕ ਆ ਵੀਰੇ।
ਹਾਂਜੀ
ਲਓ ਵੀ 1.25 ਲੱਖ ਦੀ ਆ। ਬਾਕੀ ਮਾਨਤਾਨ ਹੋਊਗਾ। 14 ਕਿਲੋ ਵਾਲੇ ਮੇਰੇ ਭਰਾ ਪਸ਼ੂ ਬਾਹਰੋਂ ਅੰਦਰੋਂ ਪੁੱਛ ਗਿੱਛ ਕਰਕੇ ਆਪਦੀ ਤਸੱਲੀ ਕਰਕੇ ਫੇਰ ਕਾਲ ਕਰ ਲਿਓ, ਠੀਕ ਆ ਜੀ।
ਹਾਂਜੀ ਹਾਂਜੀ
ਕਿਉਂਕਿ ਜਿਹੜੇ ਪਸ਼ੂ ਕੋਈ 14 ਕਿਲੋ ਵਾਲੇ ਆ, 15 ਕਿਲੋ ਵਾਲੇ, ਸਾਰੇ ਭਰਾਵਾਂ ਨੂੰ ਰੇਟ ਕੋਈ ਗੁੱਝੇ ਤਾਂ ਹੈਗੇ ਨਹੀਂਗੇ, ਸਾਰੇ ਵੀਰਾਂ ਨੂੰ ਪਤਾ ਹੀ ਆ, ਤੁਰ ਫਿਰ ਕੇ ਹਰੇਕ ਨੇ ਵੇਖਿਆ ਹੁੰਦਾ।
ਹਾਂਜੀ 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 ਹਾਂਜੀ
ਤੇ ਮਗਰ ਕੱਟੀ ਆ, ਚਲੋ ਇਹ ਵੀ ਪਲੱਸ ਪੁਆਇੰਟ ਆ। 14 ਕਿਲੋ ਦੁੱਧ 1,25,000 ਦੀ ਮਿਲ ਜੂਗੀ, ਮਾਨਤਾਨ ਮੌਕੇ ਤੇ ਬਣਦੇ ਸਰਦੇ ਹੋਣਗੇ।
ਹਾਂਜੀ, ਹੋ ਜੂਗਾ, ਹੋ ਜੂਗਾ ਜੀ।
ਇਹ ਅੱਜ ਆਪਣੇ ਕੋਲ ਹਰਪ੍ਰੀਤ ਤੇ ਚਾਰ ਨਗ ਹੀ ਹੈ ਟੋਟਲ, ਹਨਾ?
ਚਾਰ ਨਗ ਆ ਸੰਧੂ ਸਾਹਿਬ ਅੱਜ ਆਪਣੇ ਤੋਂ, ਚਾਰੇ ਚੰਗੇ।
ਠੀਕ ਹੈ, ਬਿਲਕੁਲ। ਸੋ ਇਹ ਦੋਸਤੋ ਅੱਜ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਚਾਰੇ ਐਨੀਮਲ ਸੀਗੇ, ਸਾਫ ਸੁਥਰੇ ਐਨੀਮਲ ਆ, ਠੀਕ ਆ ਜੀ।
ਹਾਂਜੀ ਹਾਂਜੀ,
ਬਾਕੀ ਜਿੱਦਾਂ ਮਰਜ਼ੀ ਤਸੱਲੀਆਂ ਕਰੋ, ਪਸ਼ੂ ਸਾਰੇ ਸੂਏ ਸਵਾਏ ਆ। ਇੱਕ ਸਟਾਰਟਿੰਗ ਦੇ ਵਿੱਚ ਵੈੜ ਵਿਖਾਤੀ ਆ ਭਰਾਵਾਂ ਨੂੰ, ਠੀਕ ਆ ਜੀ। ਤਕਰੀਬਨ ਚਲੋ 25 28 27 ਲੀਟਰ ਵਾਲੀ ਆ, ਅੱਗੇ ਤੁਸੀਂ ਸੇਵਾ ਕਰੋ, ਦੁੱਧ ਕਰਮ ਵਾਲੀ ਚਵਾ ਜੂਗੀ ਚੰਗਾ।
ਬੜੇ ਆਰਾਮ ਨਾਲ ਸੰਧੂ ਸਾਹਿਬ 27 28 ਕਿਲੋ ਤੇ ਬੜੇ ਆਰਾਮ ਨਾਲ ਪਾ ਜੂਗੀ।
ਹਾਂ
ਕੋਈ ਚੰਗੀ ਸਾਂਭ ਵਾਲਾ ਵੀ ਵੱਧ ਵੀ ਕੱਢ ਸਕਦੀ 30 ਤੋਂ। ਹਾਂਜੀ, ਮੁੱਕ ਦੀ।
ਗੱਲ ਵੀ ਮੁੱਕਦੀ ਸੇਵਾ ਤੇ, ਹਨਾ ਵੀਰੇ?
ਬਾਕੀ ਚਵਾਈ ਚੂਈ ਬਹੁਤ ਸੋਹਣੀ ਲੱਗੀ ਦੂਜੇ ਵਾਲੇ ਦਾ ਬੈੜ ਨੂੰ।
ਬਿਲਕੁਲ। ਸੋ ਇਹ ਅੱਜ ਕਿਸਾਨ ਵੀਰੋ ਜਿਹੜੇ ਚਾਰ ਐਨੀਮਲ ਤੁਹਾਡੇ ਸਾਹਮਣੇ ਪੇਸ਼ ਕਰਤੇ ਆ, ਤੇ ਨੰਬਰ 1 ਹਰਪ੍ਰੀਤ ਬੋਲਿਆ ਜੀ ਆਪਣੇ।
ਹਾਂਜੀ, ਨੰਬਰ ਸੰਧੂ ਸਾਹਿਬ 98147 17656, 98147 17656।
ਆਹ ਠੀਕ ਹੈ ਵੀਰੇ।
ਹਾਂਜੀ
ਸੋ ਧੰਨਵਾਦ ਆ ਦੋਸਤੋ। ਬਾਕੀ ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ।
ਹਾਂਜੀ,
ਪਿੱਛੇ ਜੇ ਵੀ ਆਪਾਂ 10 ਕੁ ਦਿਨ ਪਹਿਲਾਂ ਵੀ 5-6 ਪਸ਼ੂ ਦਿਖਾਏ ਆ ਤੁਹਾਨੂੰ, ਅੱਜ ਵੀ ਤਕਰੀਬਨ 4 ਐਨੀਮਲ ਨੇ, ਸਾਰੇ ਸਾਫ ਸੁਥਰੇ ਪਸ਼ੂ ਆ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।